ਸਤਿ ਸ਼੍ਰੀ ਅਕਾਲ ਜੀ, Wahla dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਵੀਰ ਜੀ, ਇਹ ਪਿੰਡ ਆਇਆ ਮਾਨਾ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਕੋ ਟੌਪ ਦੀ ਵਹਿੜ ਆ ਇੱਕ। ਬਾਕੀ ਵਿਖਾਉਣੇ ਤੁਹਾਨੂੰ ਅੱਗੇ ਤੋਂ ਵੀ ਥਣ ਹਵਾਨਾ। ਤੇ ਬਾਕੀ ਝੋਟੀ ਆ ਇੱਕ, ਪੂਰੀ ਤਗੜੀ ਝੋਟੀ ਆ, ਰਸ਼ੀਅਨ ਟੈਂਕ ਜਿੱਡੀ ਆ ਹਿਸਾਬ ਨਾਲ। ਥਣ ਥੁਣ ਕਰੋ ਇਹਦਾ ਲਾਗੇ ਤੋਂ ਚੈੱਕ। ਬਾਕੀ ਥੋੜੀ ਜਿਹੀ ਨਾ ਲੇਟ ਚੋ ਚਵਾ ਕੇ ਵੀਰ ਨੇ ਚਵਾਈ ਕਰਕੇ ਲਿਆਂਦੀ ਆ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ, ਚੜ੍ਹਦੀ ਕਲਾ, ਠੀਕ ਠਾਕ, ਤੁਸੀਂ ਸੁਣਾਓ ਜੀ, ਠੀਕ ਠਾਕ ਜੇ?
ਚੰਗੇ ਨਗੀਨੇ ਲੈਣ ਦੇ ਜੇ ਅੱਜ।
ਮੈਂ ਨਾ ਵੀਰ ਜੀ ਤੋਹਫੇ ਰਾਜੇ ਨੇ ਗੇ।
ਹਾਂਜੀ ਹਾਂਜੀ।
ਹਾਂਜੀ।
ਤੇ ਆਪਣਾ ਪਿੰਡ ਦੱਸੋ, ਹਾਂ, ਨਾਮ ਦੱਸ ਦਿਓ ਨਾਲੇ।
ਪਿੰਡ ਵੀਰ ਜੀ ਮਾਨਾ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ, ਤੇ ਫੋਨ ਨੰਬਰ ਦੱਸ ਦਿਓ।
ਹਾਂਜੀ। ਫੋਨ ਨੰਬਰ 84379,20306।
ਠੀਕ ਹੈ ਜੀ।
ਹਾਂਜੀ।
ਤੇ ਦੋ ਆ ਫਿਰ ਅੱਜ?
ਦੋ ਵੀਰ ਜੀ, ਦੋ ਜੀ, ਇੱਕ ਮੈਂ ਤੇ ਗਾਂ ਗੱਭਣ।
ਠੀਕ ਆ। ਝੋਟੀ ਨੂੰ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਵੀਰ ਜੀ 10 ਦਿਨ ਹੋ ਗਏ, ਤੁਸੀਂ 12 ਲਾ ਲਓ, 13 ਲਾ ਲਓ, ਤਾਜ਼ੀ ਸੂਈ ਆ। ਬਾਕੀ ਚੋਣ ਚਾਣ ਬੜੀ ਠੰਡੀ ਤੇ ਜਿਸ ਤਰ੍ਹਾਂ ਮਰਜ਼ੀ।
ਠੀਕ ਹੈ ਜੀ।
ਥੋੜੀ ਵੀਰ ਜੀ ਚੋ ਕੇ ਲੇਟ ਆਈ ਹੈ, 7:30 8 ਵਜੇ ਦੀ ਚੋਈ, 8 ਵਜੇ ਦੀ। ਬਾਕੀ ਚੋਣ ਚਾਣ ਵੀਰ ਜੀ ਬਹੁਤ ਚੰਗੀ, ਠੰਡੀ ਬੜੀ ਹੈ ਵੀਰ ਜੀ, ਜਿਸ ਤਰ੍ਹਾਂ ਮਰਜ਼ੀ, ਕੋਈ ਲੋੜ ਨਹੀਂ ਆ, ਜਿਸ ਤਰ੍ਹਾਂ ਮਰਜ਼ੀ ਭਾਵੇਂ ਇਸ ਤਰ੍ਹਾਂ ਵੀਰ ਜੀ, ਭਾਵੇਂ ਇਸ ਤਰ੍ਹਾਂ ਚੋਈ ਚੋਈ ਬਹੁਤ ਚੰਗੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ ਵੀਰ ਜੀ, ਕਰੋ ਚੈੱਕ। ਬਾਕੀ ਸਾਰੇ ਭਰਾ ਚੈਨਲ ਨੂੰ ਕਰੋ ਸਬਸਕ੍ਰਾਈਬ, ਪਸ਼ੂ ਤੁਹਾਨੂੰ ਵਿਖਾਉਣੇ ਇਦਾਂ ਦੇ ਟੌਪ ਤੋਂ ਟੌਪ ਦੇ ਹੀ।
ਮਿੱਠੀ ਵੀਰ ਜੀ, ਭਾਵੇਂ ਬੱਚਾ ਵੀ ਜਿੱਥੇ ਮਰਜ਼ੀ ਖਿਲਾਰ ਲਓ, ਏਡੀ ਠੰਡੀ, ਬਹੁਤ ਠੰਡੀ ਹੈ ਵੀਰ ਜੀ।
ਲਓ, ਠੀਕ ਹੈ ਜੀ। ਬਾਕੀ ਕੋਈ ਚੋਈ ਚਵਾਈ ਜੇ ਫਿਰ ਵੀ ਮੱਝ ਨੇ ਕਿਤੇ ਲੱਤ ਨਹੀਂ ਜੇ ਚੁੱਕੀ ਆਪਣੇ ਹਿਸਾਬ ਨਾਲ।
ਹਾਂਜੀ। ਬਹੁਤ ਵੀਰ ਜੀ, ਬਹੁਤ ਮਿੱਠੀ ਤੇ ਇੰਨੀ ਜ਼ਿਆਦੀ ਹੈ, ਕੋਈ ਲੋੜ ਨਹੀਂ ਇਹਦੇ।
ਤੇ ਵੀਰ ਜੀ ਤੋਰ ਦੋ ਇਹਨੂੰ। ਇਹ ਕਿੰਨਾ ਤਿਆਰ ਕਰ ਗਈ ਜੇ ਬੋਲਾ ਹੋਣ ਵਾਲੇ?
ਵੀਰ ਜੀ ਦੁੱਧ ਜਿਹੜਾ ਬੋਲਾ ਹੋਊਗਾ, ਦੁੱਧ ਲਾ ਕੋਈ 10 ਕਿਲੋ ਹੋਊਗਾ, ਉਹ 12 ਹੋਊ, ਤੁਸੀਂ 10 ਲੱਖ ਮੰਨ ਕੇ ਲੈ ਲਓ।
ਠੀਕ ਹੈ ਜੀ।
ਹਾਂਜੀ। ਪਰ ਥੋੜੀ ਬਾਕੀ ਬਣਦੀ ਬੁਣਦੀ ਵੀਰ ਜੀ ਬਹੁਤ ਜ਼ਿਆਦਾ, ਥੋੜੀ ਲੇਟ ਚੋਣ ਕਰਕੇ ਨਾ, ਬਾਕੀ ਚੋਈ ਚੋਈ ਬੜੀ।
ਵੀਰ ਜੀ ਪੂਰੀ ਵੱਡੀ ਆ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂਜੀ। ਬਹੁਤ ਕੱਦ ਕੁੱਦ ਵੀਰ ਜੀ, ਮੈਂ ਬੰਦੇ ਏਡੀ ਉੱਚੀ ਆ।
ਪੂਰੇ ਫੁੱਲ ਫੁੱਲ ਕੱਦ ਕਾਠ ਵਾਲੀ ਆ।
ਹਾਂਜੀ।
ਬਾਕੀ ਫੇਸ ਫੂਸ ਕਰੋ ਚੈੱਕ ਇਹਦਾ, ਪੂਰੀ ਸ਼ੌਕੀਨ ਆ ਝੋਟੀ ਹਿਸਾਬ ਨਾਲ। ਬੱਚਾ ਇਹਦਾ ਨਾਲ।
ਠੰਡੀ ਵੀਰ ਜੀ, ਮੈਂ ਇਸ ਤਰ੍ਹਾਂ ਬੜੀ, ਇਸ ਤਰ੍ਹਾਂ ਵੇਖੋ ਥੱਲੇ ਬਹਿ ਜਾਵਾਂ ਇਸ ਤਰ੍ਹਾਂ, ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਇਹ ਰਾਹਾਂ 'ਚ ਖਲੋ ਕੇ ਚੋਣ ਵਾਲੀਆਂ ਹਿਸਾਬ ਨਾਲ।
ਮੈਂ ਨਾ ਜਿੱਥੇ ਜਿੱਥੇ ਕਿ ਦੁੱਧ ਘਟ ਜੂ ਉੱਥੇ ਚੋ ਲੇ ਇਹਨੂੰ, ਐਡੀ ਠੰਡੀ ਹੈ ਵੀਰ ਜੀ।
ਵੇਖੋ, ਕੋਈ ਕੈਮਰੇ ਤੋਂ ਨਹੀਂ ਡਰਦੀ।
ਹਾਂ ਬਿਲਕੁਲ ਬਿਲਕੁਲ, ਬਹੁਤ ਮਿੱਠੀ ਵੀਰ ਜੀ, ਅਗਲੀ ਝੋਟੀ ਨਗਰ ਪੜੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਪਹਿਲੀ ਵੀਡੀਓ ਆਪਣੀ ਤੁਹਾਡੇ ਘਰੋਂ?
ਮੈਂ ਨਾ ਵੀਰ ਜੀ ਆਪਾਂ ਨੂੰ ਉਲਾਂਭਾ ਨਾ ਤੁਹਾਨੂੰ ਕਿਤੇ ਆਊਗਾ, ਇਹ ਕੰਮ ਮੇਰੇ ਯਾਦ ਰੱਖਣ ਵਾਲੇ।
ਨਹੀਂ ਲਾਂਭਾ ਚਲੋ ਕੀ ਹੈ, ਚਲੋ ਚੰਗਾ ਪਸ਼ੂ ਅਗਲੇ ਨੇ ਆਪਣੀ ਤਸੱਲੀ ਕਰ ਲੈਣੀ ਆ।
ਹਾਂਜੀ, ਬਹੁਤ ਚੰਗੀ ਹੈ ਵੀਰ ਜੀ, ਭਾਅ ਵੀ ਜਾਇਜ਼ ਹੀ ਹੋਊਗਾ।
ਤੇ ਜਾਇਜ਼ ਹੀ ਕਰ ਦਈਏ ਅੱਜ ਫਿਰ।
ਜਾਇਜ਼ ਵੀਰ ਜੀ, ਬਾਜ਼ਾਰ ਹਿਸਾਬ ਨਾਲ ਤਾਂ ਮੈਂ ਨਾ ਬਹੁਤ ਮਿੱਠਾ ਹੀ ਭਾਅ ਆ ਤੇ।
ਨਹੀਂ ਨਹੀਂ, ਆਪਾਂ ਜਾਇਜ਼ ਆਫਰ ਵਾਲੇ ਚੈਨਲ ਆਪਣੇ ਆਫਰ ਲਾ ਦਈਏ।
ਮੈਂ ਨਾ ਵੀਰ ਜੀ ਫ੍ਰੀ ਵਾਲਾ ਕੰਮ ਪਾ ਦੇਣਾ ਵੀਰ ਜੀ, ਮੰਗਣ ਨੂੰ ਭਾਵੇਂ 1.25 ਲੱਖ ਹੀ ਮੰਗੀ, ਜਿਹੜੀ ਹਾਂ ਨਾ 85 ਦੀ ਝੋਟੀ ਦੇ ਦਈਏ।
ਵੇਖ ਲਓ ਹੁੰਦਾ ਮਾਣ ਤਾਨ ਤੇ।
ਜਿੰਨਾ ਤੁਹਾਨੂੰ ਦੱਸ ਦੋ ਤੁਸੀਂ, ਕੋਈ ਗੱਲ ਨਹੀਂ।
ਦੋ ਛੱਡ ਦਈਏ ਹੋਰ ਕਿ ਵੱਧ ਛੱਡੀਏ?
ਪੂਰੇ 80 ਵੀ ਦੇ ਦਈਏ, ਸਾਰੇ ਵੀਰ ਖੁਸ਼ ਹੀ ਹੋਣਾ ਯਾਰ, ਇਹ ਲੈਣ ਵੀਰ ਕੋਈ ਗੱਲ ਨਹੀਂ।
ਲਓ ਜੀ ਵੀਰ ਜੀ, ਵੈਸੇ ਮਿਲਦੀਆਂ ਨਹੀਂ ਇਦਾਂ ਦੀਆਂ।
ਹਾਂ ਮੈਂ ਨਾ ਵੱਡੀ ਝੋਟੀ ਵੀਰ ਜੀ ਦੇਣੀ ਨਹੀਂ ਕਿਸੇ ਨੇ, ਏਡੀ ਦਾ ਇੱਕ 20 ਦਾ ਹੀ ਮੰਗਣਾ ਕਿਸੇ ਨੇ।
ਠੀਕ ਹੈ ਜੀ।
ਬਾਕੀ ਮਿੱਠੀ ਮੁੱਠੀ ਬਹੁਤ ਚੰਗੀ ਝੋਟੀ ਵੀਰ ਜੀ।
ਬਾਕੀ ਪੂਰਾ ਕੱਦ ਕਾਠ ਕੋਈ ਭਰਾ ਅੰਦਾਜ਼ਾ ਲਾ ਲੇ।
ਮੈਂ ਨਾ ਵੀਰ ਜੀ ਬੰਦੇ ਏਡੀ ਉੱਚੀ ਆ ਤੇ 5 ਫੁੱਟ 7 ਇੰਚ ਕੱਦ ਆ।
ਬਾਕੀ ਵੀਰ ਦਾ ਕੱਦ ਤੋਂ ਅੰਦਾਜ਼ਾ ਲਾ ਸਕਦੇ ਤੇ ਵੀਰ ਦਾ ਕੱਦ ਵੀ ਕੋਈ 5 7 8 ਦੇ ਲਾਗੇ ਹੈਗਾ ਜੀ।
ਹਾਂਜੀ। ਬਹੁਤ ਬਹੁਤ ਜੀ, ਕੱਦ ਕੁੱਦ ਨੂੰ ਬਹੁਤ ਤਕੜੀ ਆ।
ਹਾਂਜੀ ਹਾਂਜੀ, ਪੂਰੇ ਫੁੱਲ
60,000 ਦੀ ਵੀਰ ਜੀ ਉਤਰਾ ਹੀ ਸਾਰਾ ਸੂਆ ਪੀ ਲਈ ਇਹਦੇ, ਉਤਰਾ ਹੀ ਫੰਡਰ ਵੀ ਹਿਸਾਬ ਨੂੰ ਲਾ ਲਓ ਜੀ।
60-65 ਹਜ਼ਾਰ ਦੀ ਫੰਡਰ ਆ ਹਿਸਾਬ ਨਾਲ। ਹਾਂਜੀ, ਬਾਕੀ ਝੋਟੀ ਆ, ਚਲੋ ਦੋ ਚਾਰ ਸੂਏ ਚੋਣ ਵਾਲੀ ਆ, ਕੋਈ ਗੱਲ ਨਹੀਂ ਏਡੀ।
ਹਾਂ ਚੋਣ ਚਾਣ ਸਾਰੀ ਚੰਗੀ। ਹਾਂਜੀ
ਤੇ ਗਾਂ ਦੀ ਕੀ ਡਿਟੇਲ ਜੇ?
ਵੀਰ ਜੀ, ਗਾਂ ਤੁਸੀਂ ਦੂਜਾ ਲਾ ਲਓ, ਤੀਜਾ ਸੂਆ ਸੂਣਾ ਗਾਂ ਨੇ।
ਠੀਕ ਹੈ ਜੀ।
ਸੀਲ ਸਲਾਕ ਬਹੁਤ ਆ, ਜਿਹਦੇ ਕੋਲ ਵੀਰ ਕੋਲ ਲਈ ਆ, ਦੁੱਧ 25 ਕਿਲੋ ਗਾਂ ਦੀ ਹੁੰਦੀ ਰਹੀ ਆ, 20 ਕੋ 20 ਮੰਨ ਲੈ ਲੈ। ਜਿਸ ਤਰ੍ਹਾਂ ਮੁੱਠੜੀ ਥੋੜੀ ਕੋਈ ਲੋੜ ਨਹੀਂ ਇਹਨੂੰ ਮੰਗੇ ਮੁੰਗੇ ਦੀ, ਤਿੱਪਣ ਤੁੱਪਣ ਬਹੁਤ ਪੋਲੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਤੋਰ ਦੋ ਇਹਨੂੰ ਵੀ।
ਆ ਜਾ।
ਲਓ ਜੀ ਵੀਰ ਜੀ, ਪਸ਼ੂ ਵੀਰ ਕੋ ਦੋਵੇਂ ਨਗੀਨੇ ਹਿਸਾਬ ਨਾਲ ਅੱਜ। ਬਾਕੀ ਕੋਈ ਦੂਰ ਤੋਂ ਵੀਡੀਓ ਬਣਾਈ ਜੇ, ਕੋਈ ਜ਼ੂਮ ਨਹੀਂ ਜੇ ਕੀਤੀ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ। ਬਾਕੀ ਪੂਰੀ ਰਾਜੀ ਰੂਜੀ ਆ ਵੈੜ।
ਠੰਡੀ ਠੁੰਡੀ ਬੜੀ ਵੀ ਜਿੱਦਾਂ ਮਰਜੀ।
ਲਓ ਜੀ ਵੀਰ ਜੀ, ਬਾਕੀ ਬਹਾਨਾ ਓਨਾ ਹੀ ਗਾਂਹ ਨੂੰ ਤੇ ਓਨਾ ਹੀ ਪਛਾਣ ਨੂੰ ਜੇ।
ਹੋਰ ਆਦਾ ਵੀ ਜੀ ਦਿਨ ਪੰਜ ਚਾਰ ਲਾਏ ਨੇ, ਵੱਛੀ ਬਣ ਕੇ ਦੱਸੂਗੀ ਵੀ ਵੱਛੀ ਆ ਕੇ।
ਹਾਂਜੀ ਹਾਂਜੀ, ਬਾਕੀ ਵਿਰਲੇ ਵਿਰਲੇ ਪੀੜ੍ਹੀ ਦੇ ਪਾਵੇਂ ਵਰਗੇ ਹਿਸਾਬ ਨਾਲ ਥਣ ਲੱਗਾ ਜੇ ਵੈੜ ਨੂੰ। ਬਾਕੀ ਪੂਰੇ ਸ਼ੌਕੀਨ ਜੇ ਪਸ਼ੂ ਆ ਵੀਰ ਕੋ ਦੋਵੇਂ ਅੱਜ। ਇਹ ਵੇਖੋ, ਕਰੋ ਚੈੱਕ ਵੈੜ ਦੀਆਂ ਸ਼ੌਕੀਨੀਆਂ। ਬਾਕੀ ਫੇਸ ਬਿਊਟੀ ਵੇਖੋ ਇਹਦੀ। ਬਾਕੀ ਮੇਰੇ ਭਰਾ ਚੈਨਲ ਨੂੰ ਕਰੋ ਸਬਸਕ੍ਰਾਈਬ। ਅਜਨਾਲਾ ਤਹਿਸੀਲ ਦੇ ਟੌਪ ਦੇ ਨਗੀਨੇ ਤੁਹਾਨੂੰ ਵਿਖਾਇਆ ਕਰਨੇ ਆ।
ਇਹ ਜੇ ਸਵੇਰੇ ਲੈ ਕੇ ਆਂਦੀ ਆ ਤੇ ਨਾਥੀ ਹੋਣੀ ਵੱਡੀ ਆ, ਨਾਥ ਵੀ ਨਾਲ ਹੀ ਪਈ ਇਹਦੇ।
ਮੁੱਲ ਵੀ ਤੁਹਾਨੂੰ ਨਾ ਜਾਇਜ਼ ਜਿਹਾ ਕਰਿਆ ਕਰਨਾ ਇਹਨਾਂ ਦਾ।
ਬਿਲਕੁਲ ਵੀਰ ਜੀ ਜਾਇਜ਼ ਹੀ ਗਏ।
ਬਾਕੀ ਟਾਇਟ ਆਰਡਰ ਦੀ ਆ ਤੇ ਬਾਕੀ ਦਿਨ ਜੇ ਖੜਦੀ ਆ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ।
ਹਾਂਜੀ, ਬਹੁਤ ਵਧੀਆ। ਦਿਨ ਵੀਰ ਜੀ ਨੇ ਪੰਜ ਸੱਤ ਲੈ ਜਾਣੇ ਆ, ਬਾਕੀ ਸਾਰੀ ਚੰਗੀ ਆ।
ਅਜੇ ਢਿੱਲਾਂ ਢਿੱਲਾਂ ਪੂਰੀਆਂ ਕੱਢੂਗੀ ਆ, ਬਲੈਡਰ ਵਰਗੀ ਬਣੀ ਵੈਸੇ। ਤੇ ਜਾਇਜ਼ ਜੀ ਵੀਰ ਜੀ ਕਰੀਏ ਵੀ
ਮੁੱਲ ਕਰਨ ਵੀਰ ਜੀ 65,000 ਰੁਪਏ ਕਰ, 60 ਦੀ ਦੇ ਦਈਏ,
ਵੇਖ ਲਓ, ਮੈਂ ਤਾਂ ਨਾ ਕਰ ਦਈਏ ਮਾਨਤਾਨ।
55 ਹੀ ਦਈਏ,
ਵੇਖ ਲਓ ਜੀ ਹੁੰਦਾ ਜਿਹਦੇ ਕਿਰਾਇਆ ਕੁਰਾਇਆ ਛੱਡ ਦੇ, ਚਲੋ ਕੋਈ ਗੱਲ ਨਹੀਂ।
ਕੋਈ ਨਹੀਂ ਛੱਡ ਦਾਂਗੇ ਜੀ।
ਠੀਕ ਹੈ ਜੀ।
ਕੋਈ ਨਹੀਂ ਵੀਰ ਜੀ, ਕਰ ਦਾਂਗੇ, ਕੋਈ ਫੋਨ ਲਾਵੇ ਕਰਦਾ ਕੋਈ ਮਾਨਤਾਨ ਵੀਰ ਜੀ।
ਬਾਕੀ ਫੁੱਲ ਕੱਦ ਕਾਠ ਵਾਲੀਆਂ ਹੀ ਆ ਦੋਵੇਂ।
ਮੈਂ ਨਾ ਵੀਰ ਜੀ ਵੱਡੀ ਆ ਕੇ ਚਾਰੂ ਵੀਰ ਜੀ ਨਹੀਂ, ਨਿਰੀ ਪਰਾਲੀ ਆ ਗਏ, ਕੋਈ ਪੱਠਾ ਨਿਰੀ ਪਰਾਲੀ ਖਾਈ ਜਾਂਦੀ ਐ, ਐਡੀ ਚਾਰੂ ਆ ਤੇ ਕੋਈ ਮਤਲਬ ਜਿੱਦਾਂ ਮਰਜ਼ੀ ਸਾਹ ਕੋਈ ਇਸ ਤਰ੍ਹਾਂ ਹੀ ਚਾਰੂ ਚੂਰੂ ਬਹੁਤ ਜ਼ਿਆਦੀ ਆ।
ਠੀਕ। ਲਓ ਜੀ ਵੀਰ ਜੀ, ਵੀਰ ਕੋ ਹੈ ਨਾ ਹਿਸਾਬ ਨਾਲ ਟੌਪ ਦੇ ਨਗੀਨੇ ਹੀ ਆ।
ਮੈਂ ਨਾ ਵੀਰ ਜੀ ਵੱਡੀ ਆ ਗਏ
ਬਾਕੀ ਖੁਰਲੀ ਚ ਵੇਖ ਲਓ, ਪਰਾਲੀ ਵੇਖੋ ਖਾਂਦੀ, ਵੜ ਵੜ ਕੇ ਖਾਈ ਜਾਂਦੀ ਹੈ ਪਰਾਲੀ ਨੂੰ ਹੀ। ਲਓ ਜੀ ਵੀਰ ਜੀ, ਕਰੋ ਚੈੱਕ ਵੈੜ। ਚਲੋ ਠੀਕ ਹੈ ਜੀ ਵੀਰ ਜੀ, ਬਾਕੀ ਕੋਈ ਗੱਲ ਨਹੀਂ, ਆਪਣੀ ਤਸੱਲੀ ਕਰੋ ਤੇ ਚੋ ਚਵਾ ਕੇ ਤੇ ਜਿੱਦਾਂ ਵੀ।
ਬਹੁਤ ਠੀਕ। ਕੋਈ ਨਹੀਂ ਵੀਰ ਜੀ, ਆਓ ਦੋ ਟਾਈਮ ਚੋ ਤਸੱਲੀ ਕਰੋ ਆਪਦੀ, ਨਾਲ ਸਾਡੀ ਨਾਲ ਤੁਹਾਡੀ ਹੋ, ਜਿੰਨਾ ਪੈ ਜਨੇ ਤਸੱਲੀ ਕਰਨ ਆਪਣੀ ਵੀਰ ਜੀ।
ਬਿਲਕੁਲ ਬਿਲਕੁਲ
ਗੱਬਣ ਨੂੰ ਤਿੱਪ ਕੇ ਲੈਣ, ਸੂਈ ਨੂੰ ਚੋ ਕੇ ਲੈਣ, ਜਿਸ ਤਰ੍ਹਾਂ ਮਰਜ਼ੀ।
ਠੀਕ ਹੈ ਜੀ। ਹਾਂਜੀ, ਗੱਭਣ ਆਪਣੀ ਪਾਸ ਕਰ ਲੈਣ ਤੇ ਸੂਈ ਚੋਲਣ, ਇੱਕ ਡੰਗ ਚੋਲੋ, ਦੋ ਡੰਗ ਚੋਲੋ, ਬਾਕੀ ਵੱਡੀ ਕੱਦ ਕਾਠ ਵਾਲੀ ਆ।
ਬਿਲਕੁਲ ਬਿਲਕੁਲ ਵੀਰ ਜੀ, ਕਰਨਾ। ਹਾਂਜੀ, ਸਭ ਦੀ ਗੱਲ। ਹਾਂਜੀ, ਚੰਗਾ ਵੀਰ ਜੀ ਮਹਾਰਾਜ।
ਚਲੋ ਠੀਕ ਹੈ, ਧੰਨਵਾਦ ਜੀ ਵੀਰ ਜੀ।